ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਆਹ ਵਾਲੇ ਬਲੈਕ ਕਲਰ ਦੇ ਸੂਟ ਤੇ ਤੇ ਆਹ ਵਾਲੀ ਲੈਸ ਲਾ ਕੇ ਜੀ ਗਲਾ ਬਣਾਉਣਾ। ਜਿਸ ਕਲਰ ਦੀ ਕਢਾਈ ਆ ਉਸ ਕਲਰ ਦੀ ਬਰੀਕ ਲੈਸ ਆ ਤੇ ਆਪਾਂ ਗਲਾ ਬਣਾਉਣਾ। ਤੇ ਗਲਾ ਸਿੰਪਲ ਜਿਹਾ ਹੀ ਬਣਾਉਣਾ, ਜ਼ਿਆਦਾ ਲੈਸ ਨਹੀਂ ਲਾਉਣੀ। ਤੇ ਇਹਦੇ ਨਾਲ ਨਾ ਆਪਾਂ ਆਹ ਵਾਲਾ ਗਲਾ ਲੈ ਕੇ, ਤਿੰਨ ਚੁੰਡਾ ਗਲਾ ਜਿਹੜਾ ਇਹ ਲੈ ਕੇ ਤੇ ਇਹਨੂੰ ਪ੍ਰੈਸ ਨਾਲ ਨਾ ਕੱਪੜੇ ਤੇ ਲਾ ਲਿਆ ਇਸ ਤਰ੍ਹਾਂ। ਇਹ ਕੱਪੜਾ ਪਤਲਾ ਸੀ ਥੋੜਾ ਜਿਹਾ ਤੇ ਦੂਹਰੇ ਕੱਪੜੇ ਤੇ ਲਾਇਆ, ਅੰਦਰਲੇ ਪਾਸੇ ਲਾਈਨਿੰਗ ਲਾਈ ਹੈ, ਬਾਹਰਲੇ ਪਾਸੇ ਕੱਪੜਾ ਲਾਇਆ। ਤੇ ਹੁਣ ਆਪਾਂ ਇਹਨੂੰ ਬਣਾਉਣੇ ਆ। ਸਭ ਤੋਂ ਪਹਿਲਾਂ ਗਲਾ ਲੈ ਕੇ ਤੇ ਆਹ ਤੇ ਆਹ ਵਾਲੀ ਆਪਾਂ ਲਾਉਣੀ ਹੈ ਲੈਸ। ਹੁਣ ਆਪਾਂ ਆਹ ਵਾਲੀ ਲੈਸ ਲਾਉਣੀ ਹੈ ਤੇ ਲੈਸ ਦੀ ਆਪਾਂ ਸਿੱਧ ਪੁੱਠ ਚੈੱਕ ਕਰ ਲਾਂਗੇ। ਜਿਹੜਾ ਕਿ ਸਿੱਧਾ ਪਾਸਾ ਹੋਊਗਾ ਉਹਨੂੰ ਇਸ ਤਰ੍ਹਾਂ ਆਪਦੇ ਵੱਲ ਨੂੰ ਰੱਖਾਂਗੇ ਤੇ ਇਹਨੂੰ ਗਲੇ ਨੂੰ ਹੁਣ ਇਸ ਤਰ੍ਹਾਂ ਕਰਕੇ ਮੋੜ ਕੇ ਕੱਪੜਾ ਤੇ ਇਹਦੇ ਨਾਲ ਰੱਖ ਦਾਂਗੇ ਲੈਸ। ਜਿੰਨੀ ਲੈਸ ਤੁਸੀਂ ਬਾਹਰ ਰੱਖਣੀ ਹੋ ਰੱਖ ਸਕਦੇ ਹੋ, ਆਪਾਂ ਇੰਨੀ ਕੁ ਲੈਸ ਰੱਖਾਂਗੇ ਤੇ ਉੱਤੇ ਲਾ ਦਾਂਗੇ ਹੁਣ ਸਿਲਾਈ। ਸਿਲਾਈ ਹੈ ਜਿਹੜੀ ਇਹ ਬਰੀਕ ਹੀ ਲਾਵਾਂਗੇ ਕਿਉਂਕਿ ਇਹ ਕਿਹੜਾ ਆਪਾਂ ਦੇੜਨੀ ਹੈ ਜੀ। ਇਸ ਤਰ੍ਹਾਂ ਨਾਲ ਨਾਲ ਸਿਲਾਈ ਲਾਉਂਦੇ ਆਵਾਂਗੇ। ਕੱਪੜਾ ਜਿਹੜਾ ਚੰਗੀ ਤਰ੍ਹਾਂ ਮੋੜਨਾ ਜੀ, ਜਾਰਜਟ ਦਾ ਕੱਪੜਾ ਕਈ ਵਾਰੀ ਨਾ ਵਿੱਚੋਂ ਨਿਕਲ ਜੀ ਜਾਂਦਾ। ਇਸ ਤਰ੍ਹਾਂ ਹੁਣ ਇੱਧਰਲੀ ਸਾਈਡ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹੁਣ ਇਸ ਤਰ੍ਹਾਂ ਇੱਧਰ ਨੂੰ ਮੋੜ ਲਾਂਗੇ। ਜਦੋਂ ਤੁਸੀਂ ਚੁੰਡ ਚੋਂ ਮੋੜਨਾ ਨਾ ਤਾਂ ਸੂਈ ਵਿੱਚ ਰੱਖ ਕੇ ਫੇਰ ਇੱਧਰ ਵੱਲ ਨੂੰ ਮੋੜਿਆ ਕਰੋ, ਫਿਰ ਆਪਣੀ ਲੈਸ ਆ ਜਿਹੜੀ ਗਾਂਹ ਪਿਛਾਂਹ ਨਹੀਂ ਰਿਸ਼ਕਦੀ।
ਇਸ ਤਰ੍ਹਾਂ ਨਾ ਹੁਣ ਜਿਹੜੀ ਫਾਲਤੂ ਲੈਸ ਆ ਉਹ ਆਪਾਂ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਲੈਸ ਲਾ ਲਈ ਗਲੇ ਤੇ। ਇਹਨੂੰ ਹੁਣ ਇਸ ਤਰ੍ਹਾਂ ਦੂਹਰਾ ਮੋੜ ਕੇ ਨਾ ਸੈਂਟਰ 'ਚ ਲਾ ਲਾਂਗੇ ਟੱਕ। ਉੱਪਰ ਆਪਾਂ ਥੋੜ੍ਹਾ ਜਿਹਾ ਕੱਪੜਾ ਵੱਧ ਛੱਡ ਲਿਆ ਸੀ, ਕਈ ਵਾਰੀ ਗਲੇ ਦੀ ਲੰਬਾਈ ਘੱਟ ਹੋਵੇ ਤਾਂ ਆਪਾਂ ਵੱਧ ਵੀ ਰੱਖ ਸਕਦੇ ਹਾਂ, ਪਰ ਆਪਾਂ ਥੋੜ੍ਹੀ ਜਿਹੀ ਉੱਤੋਂ ਕਟਿੰਗ ਕਰ ਦਾਂਗੇ। ਹੁਣ ਆਹ ਕਮੀਜ਼ ਲੈਣਾ, ਕਮੀਜ਼ ਨਾ ਬਲੈਕ ਕਲਰ ਦਾ ਤੇ ਇਹਦੇ ਵਿੱਚ ਕਰੀਜ਼ ਦਿਸਦੀ ਨਹੀਂ, ਤੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਲਾਂਗੇ ਸੈਂਟਰ ਦੇ ਵਿੱਚ। ਸਿਲਾਈ ਲਾ ਲਈ। ਹੁਣ ਆਪਾਂ ਇਸ ਤਰ੍ਹਾਂ ਕਮੀਜ਼ ਦਾ ਪੁੱਠਾ ਪਾਸਾ ਰੱਖ ਲਾਂਗੇ। ਪੁੱਠਾ ਪਾਸਾ ਰੱਖ ਕੇ ਗਲਾ ਇਹ ਪੁੱਠੇ ਪਾਸੇ ਲਾਵਾਂਗੇ, ਸਿੱਧੇ ਪਾਸੇ ਉਲਟਾਵਾਂਗੇ। ਇਸ ਤਰ੍ਹਾਂ ਟੱਕ ਨਾਲ ਟੱਕ ਮਿਲਾ ਕੇ ਸਿਉਣ ਜਿਹੜੀ ਆਪਾਂ ਸਿਲਾਈ ਲਾਈ ਹੈ ਉਹ ਟੱਕ ਦੇ ਵਿਚਾਲੇ ਆਉਣੀ ਚਾਹੀਦੀ ਹੈ ਤੇ ਸਿਲਾਈ ਲਾ ਲਾਂਗੇ। ਤੇ ਇਸ ਤਰ੍ਹਾਂ ਸਿਲਾਈ ਧਿਆਨ ਨਾਲ ਲਾਉਣੀ। ਆਹ ਦੇਖੋ ਤੁਸੀਂ, ਇੱਥੇ ਆਪਣੀ ਸਿਉਣ ਆ ਤੇ ਆਹ ਝੁੰਡ ਵੀ ਆਪਣੀ ਸਿਉਣ ਤੇ ਆਊਗੀ। ਗਲਾ ਜਿਵੇਂ ਆਪਾਂ ਆਮ ਗਲਾ ਬਣਾਉਂਦੇ ਉਸੇ ਤਰ੍ਹਾਂ ਹੀ ਬਣੂਗਾ, ਪਰ ਫਰਕ ਇਹਦੇ 'ਚ ਇੰਨਾ ਹੀ ਹੈ ਵੀ ਉਹ ਗਲਾ ਆਪਾਂ ਸਿੱਧੇ ਪਾਸੇ ਲਾ ਕੇ ਪੁੱਠੇ ਪਾਸੇ ਉਲਟਾਉਣਾ ਹੁੰਦਾ, ਇਹਨੂੰ ਪੁੱਠੇ ਪਾਸੇ ਲਾ ਕੇ ਸਿੱਧੇ ਪਾਸੇ ਉਲਟਾਉਣਾ ਆਪਾਂ। ਠੀਕ ਹੈ ਜੀ। ਆਹ ਦੇਖੋ ਆਪਣਾ ਗਲਾ ਲੱਗ ਗਿਆ। ਹੁਣ ਇਹ 'ਚ ਫਾਲਤੂ ਕੱਪੜਾ ਜਿਹੜਾ ਆਪਾਂ ਉਹ ਕਟਿੰਗ ਕਰ ਦਿੰਦੇ ਹਾਂ। ਇਸ ਤਰ੍ਹਾਂ ਕੁੰਡਾਂ 'ਚ ਟੱਕ ਲਾ ਲਾਂਗੇ ਤਿੰਨਾਂ 'ਚ। ਠੀਕ ਹੈ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਸਿੱਧੇ ਪਾਸੇ ਲਟਾ ਲਾਂਗੇ। ਪਹਿਲਾਂ ਆਪਾਂ ਆਹ ਵਾਲੀ ਸਿਲਾਈ ਲਾਵਾਂਗੇ ਇੱਧਰਲੀ, ਜਿਹੜੀ ਨੁੱਕਰ ਤੇ ਆਊਗੀ ਨਾਲ ਨਾਲ।
ਚੰਗੀ ਤਰ੍ਹਾਂ ਕੱਪੜਾ ਹੇਠਾਂ ਵੱਲ ਨੂੰ ਖਿੱਚ ਕੇ, ਕਿਉਂਕਿ ਜਿਹੜਾ ਹੇਠਾਂ ਵਾਲਾ ਕੱਪੜਾ ਉਹ ਬਾਹਰ ਨਾ ਦਿਸੇ। ਇਹ ਸਿਲਾਈ ਆਪਾਂ ਬਰੀਕੀ ਲਾਉਣੀ ਹੈ, ਕਿਹੜਾ ਉਧੇੜਨੀ ਹੁੰਦੀ ਹੈ ਜੀ। ਠੀਕ ਹੈ ਜੀ, ਹੁਣ ਇੱਕ ਸਿਲਾਈ ਲੱਗ ਗਈ। ਹੁਣ ਆਪਾਂ ਇੱਧਰਲੀ ਆ ਜਿਹੜੀ ਪਹਿਲਾਂ ਸਿਲਾਈ ਲਾਈ ਸੀ, ਲੈਸ ਲਾਉਣ ਲੱਗੇ, ਇਹਦੇ ਉੱਪਰ ਹੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਸਿੱਧੀ ਸਿਲਾਈ ਪਾਸੇ ਵੀ ਧਿਆਨ ਰੱਖਣਾ ਵੀ ਆਹ ਆਪਣੀ ਜਿਹੜੀ ਨੁੱਕਰ ਹੈ ਬਿਲਕੁਲ ਸੈਂਟਰ ਦੇ ਵਿਚਾਲੇ ਆਵੇ। ਆ ਦੇਖੋ ਜੀ, ਆਪਣਾ ਗਲਾ ਬਣ ਕੇ ਤਿਆਰ ਆ। ਤੁਸੀਂ ਇੱਧਰਲੇ ਪਾਸੇ ਵੀ ਲੈਸ ਲਾ ਸਕਦੇ ਹੋ, ਪਰ ਆਪਾਂ ਨੂੰ ਇੰਨੀ ਲੈਸ ਲਾਉਣ ਨੂੰ ਕਿਹਾ ਸੀ ਵੀ ਇੱਧਰ ਨਹੀਂ ਲਾਉਣੀ। ਤੇ ਇੱਥੇ ਚੁੰਡਾਂ 'ਚ ਤਿੰਨ ਬਟਨ ਵੀ ਲਾ ਸਕਦੇ ਹੋ, ਫਿਰ ਵੀ ਬਹੁਤ ਸੋਹਣਾ ਲੱਗੂਗਾ ਗਲਾ। ਆਪਾਂ ਤੁਹਾਨੂੰ ਦੱਸ ਦਿੰਦੇ ਇੱਕ ਵਾਰੀ ਬਟਨ ਰੱਖ ਕੇ। ਆਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਦੇ ਬਟਨ ਵੀ ਰੱਖ ਸਕਦੇ ਹੋ, ਪਰ ਆਪਾਂ ਤੁਹਾਨੂੰ ਰੱਖ ਕੇ ਦਿਖਾਏ, ਇਹਦੇ 'ਚ ਲਾਉਣੇ ਨਹੀਂ। ਤੇ ਇਸ ਤਰ੍ਹਾਂ ਸਿੰਪਲ ਸੋਬਰ ਜਿਹਾ ਗਲਾ ਬਣ ਕੇ ਆਪਣਾ ਤਿਆਰ ਆ। ਤੇ ਇੱਕ ਆਪਣਾ ਦੂਸਰਾ ਚੈਨਲ ਆ ਜਸਪ੍ਰੀਤ ਮਲਟੀ ਕੁਕਿੰਗ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਆਪਾਂ ਬਟਨ ਨੂੰ ਚੱਕ ਲੈਂਦੇ ਆਪਣੇ। ਧੰਨਵਾਦ ਜੀ।